ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਰੁੱਤ ਤੀਸਰੀ, ਸਾਖੀ ਤੇਰ੍ਹਵੀਂ, ਪੰਜ ਪਿਆਰੇ। ਪੰਜਵੇਂ ਸਿੱਖ ਨੂੰ ਤੰਬੂ ਵਿੱਚ ਲਿਜਾ ਕੇ ਸਤਿਗੁਰੂ ਜੀ ਫਿਰ ਮੁੜ ਕੇ ਛੇਤੀ ਵਾਪਸ ਨਹੀਂ ਆਏ। ਉਸ ਸਮੇਂ ਵਿੱਚ ਸਾਰੇ ਮੂੰਹ ਜੋੜ-ਜੋੜ ਕੇ ਗੱਲਾਂ ਕਰਦੇ ਰਹੇ। ਕਿਸੇ ਦਾ ਕੁਝ ਵਿਚਾਰ ਸੀ ਤੇ ਕਿਸੇ ਦਾ ਕੁਝ ਸੀ। ਚਿਹਰਿਆਂ ਤੋਂ ਨਿਰਭੈਤਾ ਦੇ ਨਿਸ਼ਾਨ ਦੂਰ ਸਨ। ਕਈਆਂ ਦੇ ਹਿਰਦੇ ਕੰਬਦੇ ਸਨ। ਉਹ ਡਰਦੇ ਸਨ ਕਿ ਕਿਤੇ ਸਤਿਗੁਰੂ ਜੀ ਮੁੜ ਕੇ ਨਾ ਆ ਕੇ ਕਹਿਣ ਕਿ ਹੋਰ ਸਿਰਾਂ ਦੀ ਲੋੜ ਹੈ। ਇਹ ਉਸ ਗੁਰੂ ਜੀ ਦੀ ਨਿੰਦਾ ਵੀ ਕਰਦੇ ਸਨ। ਸਵਰਗ ਵਿੱਚ ਬੈਠੇ ਹੋਏ ਅਭਾਗੇ ਪ੍ਰਾਣੀ ਨਰਕ ਦੀ ਆਸ ਕਰ ਰਹੇ ਸਨ। ਕੋਈ ਇੱਕ ਘੰਟੇ ਪਿੱਛੋਂ ਸਤਿਗੁਰੂ ਜੀ ਤੰਬੂ ਵਿੱਚੋਂ ਬਾਹਰ ਆਏ। ਉਹਨਾਂ ਦੇ ਹੱਥ ਵਿੱਚ ਤੇਗ ਨਹੀਂ ਸੀ, ਤੇਗ ਮਿਆਨ ਵਿੱਚ ਸੀ ਅਤੇ ਚਿਹਰੇ ਉੱਤੇ ਨਿਰਾਲੀ ਮੁਸਕਰਾਹਟ ਸੀ। ਸਾਰਾ ਚਿਹਰਾ ਨੂਰੋ ਨੂਰ ਹੋਇਆ ਸੀ। ਉਹਨਾਂ ਦੇ ਪਿੱਛੇ ਉਹ ਪੰਜੇ ਸਿੱਖ ਸਨ ਜਿਨ੍ਹਾਂ ਦੇ ਸੀਸ ਲਏ ਸਨ। ਉਹਨਾਂ ਦਾ ਇੱਕ ਪੁਸ਼ਾਕਾ ਸੀ। ਉਹਨਾਂ ਦੇ ਚਿਹਰਿਆਂ ਉੱਤੇ ਵੀ ਨੱਬੀ ਰੱਬੀ ਨੂਰ ਸੀ। ਉਹ ਵੀ ਬੁੱਲ੍ਹਾਂ ਵਿੱਚ ਮੁਸਕਰਾ ਰਹੇ ਸਨ। ਅੱਖਾਂ ਵਿੱਚ ਨੂਰ ਦੀ ਚਮਕ ਸੀ। ਉਹ ਦੇਵਤੇ ਲੱਗਦੇ ਸਨ। ਉਹਨਾਂ ਪੰਜਾਂ ਨੂੰ ਸਾਹਿਬਾਂ ਦੇ ਪਿੱਛੇ ਆਉਂਦਿਆਂ ਦੇਖ ਕੇ ਜਿਹੜੇ ਸਿੱਖ ਪੰਡਾਲ ਵਿੱਚ ਬੈਠੇ ਰਹੇ ਸਨ, ਉਹ ਬਹੁਤ ਖੁਸ਼ ਹੋਏ। ਉਹਨਾਂ ਦੀ ਹੈਰਾਨੀ ਦੀ ਹੱਦ ਨਾ ਰਹੀ। ਉਹ ਮੂੰਹ ਵਿੱਚ ਉਂਗਲਾਂ ਪਾ ਪਾ ਕੇ ਸੋਚਣ ਲੱਗੇ ਕਿ ਕੀ ਕੌਤਕ ਹੋ ਗਿਆ। ਜੇ ਇਸੇ ਤਰ੍ਹਾਂ ਹੋਣਾ ਸੀ ਤਾਂ ਅਸੀਂ ਕਿਉਂ ਨਾ ਅੱਗੇ ਹੋ ਕੇ ਸਿਰ ਦਿੱਤੇ। ਸਤਿਗੁਰੂ ਜੀ ਨੇ ਆਪਣੇ ਸਿੱਖਾਂ ਦੀ ਪ੍ਰੀਖਿਆ ਕੀਤੀ, ਅਸੀਂ ਮੋਹ ਦੇ ਸ਼ਿਕਾਰ ਹੋ ਗਏ। ਇਸ ਤਰ੍ਹਾਂ ਉਹ ਵਿਚਾਰਾਂ ਕਰਦੇ ਹੋਏ ਪੰਜਾਂ ਵੱਲ ਦੇਖਦੇ ਰਹੇ। ਸਟੇਜ ਉੱਤੇ ਪੁੱਜ ਕੇ ਸਤਿਗੁਰੂ ਜੀ ਨੇ ਪੰਜਾਂ ਸਿੱਖਾਂ ਨੂੰ ਆਪਣੇ ਬਰਾਬਰ ਤੇ ਖੜ੍ਹਾ ਕਰਕੇ ਆਖਿਆ, ਇਹ ਪੰਜ ਸਿੱਖ ਮੇਰੇ ਪਿਆਰੇ ਸਿੱਖ ਹਨ। ਇਹਨਾਂ ਦਾ ਨਾਮ ਅੱਜ ਤੋਂ ਪੰਜ ਪਿਆਰੇ ਹੈ। ਇਹ ਪੰਜ ਪਿਆਰੇ ਨਵੇਂ ਪੰਥ ਦੀ ਸਾਜਨਾ ਕਰਨਗੇ, ਜਿਹੜਾ ਪੰਥ ਦੂਸਰੇ ਮਜ਼ਹਬਾਂ ਨਾਲੋਂ ਵੱਖਰਾ ਹੋਵੇਗਾ। ਬਾਕੀ ਸਾਰਾ ਕਾਰਜ ਕੱਲ੍ਹ ਕੀਤਾ ਜਾਵੇਗਾ। ਸਾਰੀ ਸਿੱਖ ਸੰਗਤ ਦੀਵਾਨ ਵਿੱਚ ਪੁੱਜੇ। ਕੋਈ ਪ੍ਰਾਣੀ ਕੱਲ੍ਹ ਦੇ ਦੀਵਾਨ ਵਿੱਚ ਗੈਰ ਹਾਜ਼ਰ ਨਾ ਹੋਵੇ। ਇਹ ਆਖ ਕੇ ਸਤਿਗੁਰੂ ਜੀ ਨੇ ਪੰਜਾਂ ਪਿਆਰਿਆਂ ਨੂੰ ਵਿਦਾ ਕੀਤਾ। ਉਹ ਮੁੜ ਸੰਗਤ ਵਿੱਚ ਇੱਕ ਪਾਸੇ ਬਿਰਾਜ ਗਏ ਤੇ ਕੀਰਤਨ ਸੁਣਨ ਲੱਗੇ ਅਤੇ ਸਤਿਗੁਰੂ ਜੀ ਘਰ ਨੂੰ ਚਲੇ ਗਏ ਅਤੇ ਮਾਤਾ ਗੁਜਰੀ, ਸਤਿਗੁਰੂ ਜੀ ਦੇ ਮਹਿਲ ਮਾਤਾ ਜੀਤੋ ਜੀ, ਸੁੰਦਰੀ ਜੀ ਤੇ ਸਾਹਿਬ ਕੌਰਾਂ ਜੀ ਬਹੁਤ ਤੀਬਰ ਧੜਕਣ ਨਾਲ ਉਡੀਕ ਕਰ ਰਹੀਆਂ ਸਨ। ਸਭ ਨੇ ਬੜੀ ਹੈਰਾਨੀ ਨਾਲ ਸਾਰੇ ਕੌਤਕ ਦੇ ਹੋਣ ਨੂੰ ਪੁੱਛਿਆ। ਸਤਿਗੁਰੂ ਜੀ ਨੇ ਸਾਰਾ ਹਾਲ ਪੂਰੇ ਵਿਸਥਾਰ ਨਾਲ ਸੁਣਾਇਆ। ਇਹ ਸੁਣ ਕੇ ਮਾਤਾ ਜੀ ਤੇ ਸਤਿਗੁਰੂ ਜੀ ਦੇ ਮਹਿਲ ਬਹੁਤ ਪ੍ਰਸੰਨ ਹੋਏ। ਵਾਹਿਗੁਰੂ ਜੀ, ਹੋਈਆਂ ਗਲਤੀਆਂ ਲਈ ਮੁਆਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।